ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, YouTube channel advocate Gursewak Singh Sihal ਅੱਜ ਫਿਰ ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਬਿਨਾਂ ਕਿਸੇ ਦੇਰੀ ਤੋਂ ਅੱਜ ਦੇ ਟੌਪਿਕ ਤੇ ਆਉਂਦੇ ਹਾਂ। ਜਿਵੇਂ ਕਿ ਤੁਸੀਂ ਦੇਖਿਆ ਕਿ ਜਿਹੜੇ ਪਰਮਾਣੂ ਹਥਿਆਰ ਨੇ, ਜਿਹੜੇ ਪਰਮਾਣੂ ਬੰਬ ਨੇ, ਜਿਹੜੇ ਐਟਮ ਬੰਬ ਨੇ, ਉਹ ਹਮੇਸ਼ਾ ਤਿਆਰ ਰਹਿੰਦੇ ਨੇ, ਚਾਲੂ ਹਾਲਤ ਵਿੱਚ ਰਹਿੰਦੇ ਨੇ, ਤਾਇਨਾਤ ਰਹਿੰਦੇ ਨੇ, ਜਾਂ ਫਿਰ ਉਹਨਾਂ ਨੂੰ ਕਿਰਿਆਸ਼ੀਲ ਹੋਣ ਦੇ ਵਿੱਚ ਸਮਾਂ ਲੱਗਦਾ, ਚਾਲੂ ਹਾਲਤ ਦੇ ਵਿੱਚ ਲੈ ਕੇ ਆਉਣ ਦੇ ਵਿੱਚ ਸਮਾਂ ਲੱਗਦਾ, ਚਲਾਉਣ ਦੇ ਵਿੱਚ ਸਮਾਂ ਲੱਗਦਾ। ਅਤੇ ਜੇਕਰ ਕੋਈ ਦੇਸ਼ ਇਹ ਫੈਸਲਾ ਕਰ ਲਵੇ ਕਿ ਪਰਮਾਣੂ ਬੰਬ ਚਲਾਉਣਾ ਹੈ, ਪਰਮਾਣੂ ਹਥਿਆਰ ਨੂੰ ਚਲਾਉਣਾ ਹੈ, ਵਿਨਾਸ਼ ਕਰਨਾ ਹੈ, ਸਰਬਨਾਸ਼ ਕਰਨਾ ਹੈ, ਤਾਂ ਫਿਰ ਪ੍ਰਕਿਰਿਆ ਕੀ ਹੈ? ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਐਟਮ ਬੰਬ ਦੇ ਨਾਲ ਜੁੜੇ ਹੋਏ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਮੁੱਖ ਜਿਹੜੇ ਦੇਸ਼ ਨੇ, ਲਗਭਗ ਨੌ ਜਿਹੜੇ ਦੇਸ਼ ਹੈਗੇ ਨੇ, ਉਹਨਾਂ ਦੇਸ਼ਾਂ ਦੇ ਵਿੱਚ ਜੇ ਪਰਮਾਣੂ ਬੰਬ ਨੂੰ ਚਲਾਉਣਾ ਹੋਵੇ, ਐਟਮ ਬੰਬ ਨੂੰ ਚਲਾਉਣਾ ਹੋਵੇ, ਪਰਮਾਣੂ ਹਥਿਆਰ ਨੂੰ ਚਲਾਉਣਾ ਹੋਵੇ, ਸਰਬਨਾਸ਼ ਕਰਨਾ ਹੋਵੇ ਕਿਸੇ ਦਾ, ਤਾਂ ਫਿਰ ਉਹਨਾਂ ਦੇਸ਼ਾਂ ਦੇ ਵਿੱਚ ਕਿੰਨਾ ਟਾਈਮ ਲੱਗਦਾ, ਕਿੰਨੇ ਮਿੰਟ ਲੱਗਦੇ ਨੇ, ਕਿਹੜੇ ਦੇਸ਼ ਵਿੱਚ ਕਿੰਨਾ ਟਾਈਮ ਲੱਗਦਾ ਅਤੇ ਕਿਹੜੇ-ਕਿਹੜੇ ਕਾਰਕਾਂ 'ਤੇ ਇਹ ਨਿਰਭਰ ਕਰਦਾ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਦੇਸ਼ ਇਹ ਫੈਸਲਾ ਕਰਦਾ ਹੈ ਕਿ ਐਟਮ ਬੰਬ ਨੂੰ ਚਲਾਉਣਾ ਹੈ, ਹਥਿਆਰ ਨੂੰ ਸਰਗਰਮ ਕਰਨਾ ਹੈ, ਲਾਂਚ ਕਰਨਾ ਹੈ, ਤਾਂ ਉਸ ਦੇ ਵਿੱਚ ਜਿਹੜਾ ਸਮਾਂ ਲੱਗਦਾ ਹੈ ਉਹ ਕਿਹੜੇ-ਕਿਹੜੇ ਕਾਰਕਾਂ 'ਤੇ ਨਿਰਭਰ ਕਰਦਾ ਹੈ, ਇਹ ਵੀ ਜਾਣਨਾ ਜ਼ਰੂਰੀ ਹੈ। ਜਿਵੇਂ ਕਿ ਇਹ ਹੋ ਸਕਦਾ ਹੈ ਕਿ ਕਿਸੇ ਦੇਸ਼ ਦੀਆਂ ਜਿਹੜੀਆਂ ਤਕਨੀਕੀ ਸਮਰੱਥਾਵਾਂ ਨੇ ਅਤੇ ਕਮਾਂਡ ਐਂਡ ਕੰਟਰੋਲ ਜਿਹੜਾ ਸਿਸਟਮ ਹੈ ਅਤੇ ਹਥਿਆਰਾਂ ਦੀ ਜਿਹੜੀ ਤਾਇਨਾਤੀ ਹੈ, ਅਤੇ ਇਸ ਤੋਂ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਭੂ ਰਾਜਨੀਤਿਕ ਜਿਹੜੇ ਹਾਲਾਤ ਨੇ ਅਤੇ ਕੁਝ ਹੋਰ ਵੀ ਕਾਰਕ ਹੋ ਸਕਦੇ ਨੇ, ਗੱਲਾਂ ਹੋ ਸਕਦੀਆਂ ਨੇ ਜਿਨ੍ਹਾਂ 'ਤੇ ਇਹ ਨਿਰਭਰ ਕਰਦਾ ਕਿ ਕਿੰਨਾ ਸਮਾਂ ਲੱਗਣਾ ਹੈ। ਜਿਹੜੇ ਇਹ ਨੌ ਪਰਮਾਣੂ ਹਥਿਆਰਬੰਦ ਦੇਸ਼ ਨੇ, ਜਿਨ੍ਹਾਂ ਦੇ ਵਿੱਚ ਅਸੀਂ ਗੱਲ ਕੀਤੀ ਹੈ ਅਮਰੀਕਾ ਦੀ, ਯੂ ਐਸ ਦੀ, ਰੂਸ ਦੀ, ਚੀਨ ਦੀ, ਫਰਾਂਸ ਦੀ, ਯੂਨਾਈਟਿਡ ਕਿੰਗਡਮ ਦੀ, ਯੂਕੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਭਾਰਤ ਦੀ, pakistan ਦੀ, Israel ਦੀ, ਉੱਤਰੀ ਕੋਰੀਆ ਦੀ। ਪਰਮਾਣੂ ਹਥਿਆਰ ਨੂੰ, ਪਰਮਾਣੂ ਬੰਬ ਨੂੰ ਸਰਗਰਮ ਕਰਨ ਦੀ ਪ੍ਰਕਿਰਿਆ ਦੇ ਵਿੱਚ ਕਈ ਕਦਮ ਨੇ ਜਿਹੜੇ, ਕਈ ਸਟੈਪ ਨੇ ਜਿਹੜੇ ਉਹ ਸ਼ਾਮਲ ਹੋ ਸਕਦੇ ਨੇ। ਜਿਹੜਾ ਸਭ ਤੋਂ ਮਹੱਤਵਪੂਰਨ ਸਟੈਪ ਹੈ ਉਹ ਹੈਗਾ ਫੈਸਲਾ ਲੈਣਾ ਕਿ ਪਰਮਾਣੂ ਬੰਬ ਨੂੰ, ਪਰਮਾਣੂ ਹਥਿਆਰ ਨੂੰ ਚਲਾਉਣਾ ਹੈ ਜਾਂ ਨਹੀਂ। ਇਹ ਸਭ ਤੋਂ ਮਹੱਤਵਪੂਰਨ ਇੰਪੋਰਟੈਂਟ ਸਟੈਪ ਹੈਗਾ। ਜਿਹੜੀ ਦੇਸ਼ ਦੀ ਸਰਬ ਉੱਚ ਲੀਡਰਸ਼ਿਪ ਹੁੰਦੀ ਹੈ, ਜਿਵੇਂ ਕਿ ਅਸੀਂ ਕਹਿ ਲਈਏ ਕਿ ਇੱਕ ਰਾਸ਼ਟਰਪਤੀ ਹੁੰਦਾ ਹੈ, ਪ੍ਰਧਾਨ ਮੰਤਰੀ ਹੁੰਦਾ ਹੈ, ਜਾਂ ਫਿਰ ਫੌਜਾਂ ਦਾ ਜਿਹੜਾ ਹੈੱਡ ਹੁੰਦਾ ਹੈ, ਕੋਈ ਕਮਾਂਡਰ ਹੁੰਦਾ ਹੈ, ਉਹ ਹਮਲੇ ਦਾ ਆਦੇਸ਼ ਦੇ ਸਕਦਾ ਹੈ। ਇਹ ਫੈਸਲਾ ਆਮ ਤੌਰ ਤੇ ਖੂਫੀਆ ਜਾਣਕਾਰੀ ਤੇ ਖਤਰੇ ਦੇ ਪੱਧਰ ਅਤੇ ਰਣਨੀਤਿਕ ਉਦੇਸ਼ਾਂ ਦੇ ਉੱਤੇ ਆਧਾਰਿਤ ਹੁੰਦਾ ਹੈਗਾ। ਤੇ ਇਸ ਤੋਂ ਅਗਲਾ ਜਿਹੜਾ ਕਦਮ ਹੈ, ਜਿਹੜਾ ਸਟੈਪ ਹੈ, ਉਹ ਅਸੀਂ ਕਹਿ ਸਕਦੇ ਹਾਂ ਕਮਾਂਡ ਐਂਡ ਕੰਟਰੋਲ। ਜਿਹੜਾ ਆਰਡਰ ਹੈ ਉਹ ਇੱਕ ਫੌਜੀ ਕਮਾਂਡ ਸੈਂਟਰ ਨੂੰ ਭੇਜਿਆ ਜਾਂਦਾ ਹੈ, ਜਿੱਥੇ ਇਸ ਦੀ ਪੁਸ਼ਟੀ ਕੀਤੀ ਜਾਂਦੀ ਹੈ। ਇਸ ਦੇ ਵਿੱਚ ਦੁਰਵਰਤੋਂ ਨੂੰ ਰੋਕਣ ਦੇ ਲਈ ਕੁਝ ਨਿਯਮ ਹੁੰਦੇ ਨੇ, ਕੁਝ ਰੂਲਜ਼ ਹੁੰਦੇ ਨੇ, ਉਹਨਾਂ ਨੂੰ ਫੋਲੋ ਕੀਤਾ ਜਾ ਸਕਦਾ ਹੈ। ਕੁਝ ਹੋਰ ਸੁਰੱਖਿਆ ਪ੍ਰੋਟੋਕੋਲ ਨੇ ਜਿਹੜੇ ਉਹ ਸ਼ਾਮਲ ਹੋ ਸਕਦੇ ਨੇਗੇ। ਤੇ ਇਸ ਤੋਂ ਅਗਲਾ ਜਿਹੜਾ ਸਟੈਪ ਹੋ ਸਕਦਾ ਹੈ ਉਹ ਹੈਗਾ ਜੀ ਹਥਿਆਰਾਂ ਦੀ ਤਿਆਰੀ। ਇਸ ਦੇ ਵਿੱਚ ਹੋ ਸਕਦਾ ਹੈ, ਜਿਸ ਦੇ ਵਿੱਚ ਅਸੀਂ ਕਹਿ ਲਈਏ ਕਿ ਮਿਜ਼ਾਈਲਾਂ ਨੂੰ ਸਰਗਰਮ ਕਰਨਾ, ਫਿਰ ਉਸ ਤੋਂ ਅੱਗੇ ਨਿਸ਼ਾਨਾ ਸਥਾਪਿਤ ਕਰਨਾ, ਤਕਨੀਕੀ ਤਸਦੀਕ ਕਰਨਾ। ਤੇ ਇਸ ਤੋਂ ਅਗਲਾ ਜਿਹੜਾ ਸਟੈਪ ਹੋ ਸਕਦਾ ਹੈ ਉਹ ਅਸੀਂ ਕਹਿ ਸਕਦੇ ਹਾਂ ਲਾਂਚ। ਫਿਰ ਹਥਿਆਰ ਲਾਂਚ ਕੀਤਾ ਜਾਂਦਾ ਹੈ, ਜਿਵੇਂ ਕਿ ਮਜੈਲ ਦੁਆਰਾ ਜਾਂ ਬੰਬ ਸੁੱਟਣ ਵਾਲੇ ਜਿਹੜੇ ਜਹਾਜ਼ ਹੁੰਦੇ ਨੇ, ਬੰਬ ਬਾਜ਼ ਜਹਾਜ਼ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਜਾਂ ਫਿਰ ਅਸੀਂ ਜੇ ਸਮੁੰਦਰ ਦੇ ਰਸਤੇ ਦੀ ਗੱਲ ਕਰੀਏ ਤਾਂ ਪਣਡੁੱਬੀ ਰਾਹੀਂ ਇਸ ਨੂੰ ਲਾਂਚ ਕੀਤਾ ਜਾ ਸਕਦਾ ਹੈ, ਦਾਗਿਆ ਜਾ ਸਕਦਾ ਹੈ। ਇਹ ਫੋਟੋ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋਗੇ, ਜਿਵੇਂ ਕਿ ਲਾਂਚ ਕੀਤਾ ਜਾ ਰਿਹਾ ਹੈ, ਲਾਂਚ ਕੀਤਾ ਗਿਆ ਐਟਮ ਬੰਬ, ਪਰਮਾਣੂ ਬੰਬ। ਤੇ ਅੱਗੇ ਜੇ ਅਸੀਂ ਗੱਲ ਕਰੀਏ ਕਿ ਪਰਮਾਣੂ ਹਥਿਆਰਾਂ ਨੂੰ ਸਰਗਰਮ ਕਰਨ ਦਾ ਜਿਹੜਾ ਸਮਾਂ ਹੈ, ਜਿਹੜਾ ਟਾਈਮ ਹੈ, ਉਹ ਦੇਸ਼ ਦੀ ਫੌਜੀ ਤਿਆਰੀ ਅਤੇ ਤਕਨੀਕੀ ਬੁਨਿਆਦੀ ਢਾਂਚੇ ਦੇ ਉੱਪਰ ਨਿਰਭਰ ਕਰਦਾ ਹੈ। ਹੁਣ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਦੇਸ਼ ਵਿੱਚ ਕਿੰਨਾ ਟਾਈਮ ਲੱਗ ਸਕਦਾ ਹੈ। ਨੰਬਰ ਇੱਕ ਤੇ ਹੈਗਾ ਜੀ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਵਰਫੁੱਲ ਦੇਸ਼ ਅਮਰੀਕਾ, ਯੂ ਐਸ ਏ। ਪਹਿਲਾਂ ਵੀ ਅਸੀਂ ਪੜ੍ਹਦੇ ਰਹੇ ਹਾਂ, ਜੇ ਐਟਮ ਬੰਬ ਚਲਾਉਣਾ ਹੋਵੇ, ਪਰਮਾਣੂ ਹਥਿਆਰ ਚਲਾਉਣਾ ਹੋਵੇ ਤਾਂ ਅਮਰੀਕਾ ਦੇ ਵਿੱਚ ਸਭ ਤੋਂ ਘੱਟ ਸਮਾਂ ਲੱਗਦਾ ਹੈ, ਸਿਰਫ ਚਾਰ ਤੋਂ ਪੰਜ ਮਿੰਟਾਂ ਦਾ ਸਮਾਂ ਚਾਹੀਦਾ ਹੈ, ਅਮਰੀਕਾ ਪਰਮਾਣੂ ਹਥਿਆਰ ਚਲਾ ਸਕਦਾ ਹੈ। ਅਮਰੀਕਾ ਕੋਲੇ ਦੁਨੀਆ ਦਾ ਸਭ ਤੋਂ ਉੱਨਤ ਡਿਵੈਲਪਡ ਪਰਮਾਣੂ ਕਮਾਂਡ ਐਂਡ ਕੰਟਰੋਲ ਸਿਸਟਮ ਹੈ। ਰਾਸ਼ਟਰਪਤੀ ਦੇ ਆਦੇਸ਼ਾਂ ਤੋਂ ਬਾਅਦ ਮਿੰਟਮੈਨ ਆਈ ਸੀ ਬੀ ਐਮ ਨੂੰ ਮਿੰਟਾਂ ਦੇ ਵਿੱਚ ਲਾਂਚ ਕੀਤਾ ਜਾ ਸਕਦਾ ਹੈ।
ਪਣਡੁੱਬੀ ਆਧਾਰਿਤ ਮਿਜ਼ਾਈਲਾਂ ਨੂੰ ਲਾਂਚ ਹੋਣ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਲੱਗ ਸਕਦੇ ਨੇ। ਅਮਰੀਕਾ ਦੀ ਜਿਹੜੀ ਲਾਂਚ ਔਨ ਚੇਤਾਵਨੀ ਦੀ ਨੀਤੀ ਹੈ, ਇਸ ਨੀਤੀ ਦੇ ਕਾਰਨ ਕਿਸੇ ਖਤਰੇ ਦੀ ਸਥਿਤੀ ਦੇ ਵਿੱਚ ਪ੍ਰਕ ਜਿਹੜੀ ਪ੍ਰਤੀਕਿਰਿਆ ਹੈਗੀ, ਉਹ ਹੋਰ ਵੀ ਤੇਜ਼ ਹੋ ਸਕਦੀ ਹੈਗੀ। ਅਤੇ ਅਮਰੀਕਾ ਕੋਲੇ ਜ਼ਮੀਨੀ, ਸਮੁੰਦਰੀ ਪਣਡੁੱਬੀਆਂ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਅਤੇ ਹਵਾਈ ਜਿਹੜੇ ਬੰਬਬਾਜ਼ ਜਹਾਜ਼ ਨੇ, ਇਹ ਜਿਹੜੇ ਹਥਿਆਰ ਨੇਗੇ, ਜਿਹੜੇ ਇਹ ਜਿਵੇਂ ਜ਼ਮੀਨੀ, ਸਮੁੰਦਰੀ ਅਤੇ ਹਵਾਈ ਇਹ ਆਧਾਰਿਤ ਹਥਿਆਰ ਨੇ ਜੋ ਹਮੇਸ਼ਾ ਤਾਇਨਾਤ ਰਹਿੰਦੇ ਨੇ, ਤਿਆਰ ਰਹਿੰਦੇ ਨੇ। ਠੀਕ ਹੈ ਜੀ। ਅਤੇ ਇਸੇ ਕਰਕੇ ਅਮਰੀਕਾ ਨੂੰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਵੀ ਮੰਨਿਆ ਜਾਂਦਾ ਹੈ ਕਿ ਅਮਰੀਕਾ ਕੋਲੇ ਸਭ ਤੋਂ ਤਕੜੇ ਅਤੇ ਜ਼ਿਆਦਾ ਹਥਿਆਰ ਨੇ। ਦੂਜੇ ਨੰਬਰ 'ਤੇ ਆਉਂਦਾ ਜੀ ਰੂਸ। ਰੂਸ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਚਾਰ ਮਿੰਟਾਂ ਤੋਂ ਲੈ ਕੇ ਦਸ ਮਿੰਟਾਂ ਤੱਕ ਦਾ ਸਮਾਂ ਅਸੀਂ ਕਹਿ ਸਕਦੇ ਹਾਂ ਕਿ ਲੱਗ ਸਕਦਾ ਹੈ। ਰੂਸ ਦਾ ਪਰਮਾਣੂ ਸਿਸਟਮ ਹੈ ਜਿਹੜਾ, ਉਹ ਵੀ ਬਹੁਤ ਉੱਨਤ ਹੈ। ਰੂਸ ਕੋਲੇ ਡੈੱਡ ਐਂਡ ਪੈਰੀਮੀਟਰ ਵਰਗੇ ਜਿਹੜੇ ਐਟੋਮੈਟਿਕ ਸਵੈ ਚਾਲਿਤ ਸਿਸਟਮ ਨੇਗੇ, ਜੋ ਜਵਾਬੀ ਹਮਲੇ ਨੂੰ ਯਕੀਨੀ ਬਣਾਉਂਦੇ ਨੇਗੇ। ਰੂਸ ਦੇ ਆਈ ਸੀ ਬੀ ਐਮ ਜਿਵੇਂ ਕਿ ਸਰਮਤ ਮਿਜ਼ਾਈਲ ਨੂੰ ਕੁਝ ਮਿੰਟਾਂ ਦੇ ਵਿੱਚ ਲਾਂਚ ਕੀਤਾ ਜਾ ਸਕਦਾ ਹੈ। ਪਣਡੁੱਬੀਆਂ ਅਤੇ ਮੋਬਾਇਲ ਲਾਂਚਰਾਂ ਨੂੰ ਜੋੜ ਥੋੜ੍ਹਾ ਜ਼ਿਆਦਾ ਸਮਾਂ ਲੱਗ ਸਕਦਾ ਹੈ, ਪਰ ਰੂਸ ਦੀ ਜਿਹੜੀ ਰਣਨੀਤੀ ਹੈ, ਉਹ ਤੇਜ਼ ਜਵਾਬੀ ਕਾਰਵਾਈ 'ਤੇ ਕੇਂਦਰਿਤ ਹੈ। ਇਸ ਤੋਂ ਅੱਗੇ ਜਿਹੜਾ ਇਹ ਵੀ ਦੱਸਣਯੋਗ ਹੈ ਕਿ ਰੂਸ ਕੋਲੇ ਦੁਨੀਆ ਦਾ ਸਭ ਤੋਂ ਵੱਡਾ ਪਰਮਾਣੂ ਹਥਿਆਰ ਲਗਭਗ ਉਣਾਹਠ ਸੌ ਸਤੱਤਰ ਹਥਿਆਰ ਨੇਗੇ, ਅਮਰੀਕਾ ਤੋਂ ਬਾਅਦ ਦੀ ਜੇ ਅਸੀਂ ਗੱਲ ਕਰੀਏ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਹਥਿਆਰ ਤਾਇਨਾਤੀ ਦੀ ਸਥਿਤੀ ਵਿੱਚ ਰਹਿੰਦੇ ਨੇ। ਅਤੇ ਤੀਜੇ ਨੰਬਰ 'ਤੇ ਜਿਹੜਾ ਦੇਸ਼ ਹੈ, ਉਹ ਹੈਗਾ ਜੀ ਚੀਨ। ਇੱਥੇ ਟਾਈਮ ਦੀ ਜੇ ਅਸੀਂ ਗੱਲ ਕਰੀਏ, ਪੰਦਰਾਂ ਤੋਂ ਤੀਹ ਮਿੰਟ ਦਾ ਸਮਾਂ ਲੱਗ ਸਕਦਾ ਹੈ। ਚੀਨ ਦੀ ਜਿਹੜੀ ਪਰਮਾਣੂ ਰਣਨੀਤੀ ਹੈ, ਪਹਿਲਾਂ ਨਾ ਵਰਤੋਂ ਕਰਨ ਵਾਲੀ ਨੀਤੀ ਹੈ, ਜਿਵੇਂ ਕਿ ਭਾਰਤ ਦੀ ਹੈ ਕਿ ਪਹਿਲਾਂ ਹਮਲਾ ਨਹੀਂ ਕਰਨਾ, ਪਰ ਜੇ ਕਿਸੇ ਨੇ ਹਮਲਾ ਕਰਤਾ ਫਿਰ ਉਸ 'ਤੇ ਹਮਲਾ ਕਰਨਾ ਹੈ। ਇਸ ਪਹਿਲਾਂ ਵਰਤੋਂ ਨਾ ਕਰਨ ਵਾਲੀ ਨੀਤੀ ਦੇ ਉੱਤੇ ਆਧਾਰਿਤ ਹੈਗੀ। ਚੀਨ ਦੇ ਜਿਹੜੇ ਹਥਿਆਰ ਨੇ, ਉਹ ਹਮੇਸ਼ਾ ਹੀ ਤਾਇਨਾਤ ਸਥਿਤੀ ਵਿੱਚ ਨਹੀਂ ਰਹਿੰਦੇ। ਮਿਜ਼ਾਈਲਾਂ ਨੂੰ ਸਰਗਰਮ ਕਰਨ ਅਤੇ ਈਂਧਨ ਭਰਨ ਵਗੈਰਾ ਦੇ ਵਿੱਚ, ਫਿਊਲ ਭਰਨ ਦੇ ਵਿੱਚ ਸਮਾਂ ਲੱਗ ਸਕਦਾ ਹੈ। ਇਸੇ ਕਰਕੇ ਪੰਦਰਾਂ ਤੋਂ ਲੈ ਕੇ ਦਾ ਸਮਾਂ ਜਿਹੜਾ ਲੱਗ ਸਕਦਾ। ਹਾਲਾਂਕਿ ਹਾਲ ਹੀ ਦੇ ਸਾਲਾਂ ਵਿੱਚ ਪਰਮਾਣੂ ਵਿਸਥਾਰ ਕੀਤਾ ਹੈ, ਨਵੀਆਂ ਜਿਹੜੀਆਂ ਮਿਜ਼ਾਈਲਾਂ ਨੇ ਉਹ ਤੇਜ਼ੀ ਨਾਲ ਲਾਂਚ ਕੀਤੀਆਂ ਨੇ ਅਤੇ ਇਹ ਮਿਜ਼ਾਈਲਾਂ ਤੇਜ਼ੀ ਦੇ ਨਾਲ ਪਰਮਾਣੂ ਹਥਿਆਰ ਨੂੰ ਲਾਂਚ ਕਰ ਸਕਦੀਆਂ ਨੇ। ਚੀਨ ਦੇ ਕੋਲੇ ਲਗਭਗ ਤਿੰਨ ਸੌ ਪੰਜਾਹ ਤੋਂ ਲੈ ਕੇ ਚਾਰ ਸੌ ਤੱਕ ਹਥਿਆਰ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਕੁਝ ਹੀ ਤਾਇਨਾਤ ਰਹਿੰਦੇ ਨੇਗੇ। ਤੇ ਚੌਥੇ ਨੰਬਰ ਤੇ ਆਉਂਦਾ ਜੀ ਫਰਾਂਸ ਅਤੇ ਯੂਨਾਈਟਿਡ ਕਿੰਗਡਮ। ਇੱਥੇ ਜਿਹੜਾ ਟਾਈਮ ਹੈ ਉਹ ਦਸ ਮਿੰਟਾਂ ਤੋਂ ਲੈ ਕੇ ਵੀਹ ਮਿੰਟਾਂ ਤੱਕ ਦਾ ਹੋ ਸਕਦਾ ਹੈ। ਦੋਵਾਂ ਦੇਸ਼ਾਂ ਦੀ ਜਿਹੜੀ ਪਰਮਾਣੂ ਸ਼ਕਤੀ ਹੈ, ਮੁੱਖ ਤੌਰ ਤੇ ਪਣਡੁੱਬੀ ਆਧਾਰਿਤ ਮਿਜ਼ਾਈਲਾਂ ਤੇ ਨਿਰਭਰ ਕਰਦੀ ਹੈ। ਪਣਡੁੱਬੀ ਕਮਾਂਡਰ ਨੂੰ ਲਾਂਚ ਕਰਨ ਦੇ ਲਈ ਆਰਡਰ ਪ੍ਰਾਪਤ ਕਰਨਾ ਪੈਂਦਾ ਹੈ ਤੇ ਫਿਰ ਤਸਦੀਕ ਵੀ ਕਰਨਾ ਪੈਂਦਾ ਹੈਗਾ, ਜਿਸ ਦੇ ਵਿੱਚ ਕੁਝ ਮਿੰਟ ਲੱਗ ਸਕਦੇ ਨੇ, ਕੁਝ ਮਿੰਟਾਂ ਦਾ ਸਮਾਂ ਲੱਗ ਸਕਦਾ ਹੈ। ਯੂਕੇ ਦੀਆਂ ਜਿਹੜੀਆਂ ਟਰਾਈਡੈਂਟ ਮਿਜ਼ਾਈਲਾਂ ਨੇ ਉਹ ਤੇ ਫਰਾਂਸ ਦੀਆਂ ਜਿਹੜੀਆਂ ਐਮ ਇਕਵੰਜਾ ਮਿਜ਼ਾਈਲਾਂ ਨੇ, ਅਜੇ ਵੀ ਤਿਆਰੀ ਦੀ ਉੱਚ ਸਥਿਤੀ ਵਿੱਚ ਨੇ। ਤੇ ਇਸ ਤੋਂ ਅੱਗੇ ਅਸੀਂ ਦੇਖ ਰਹੇ ਹਾਂ ਕਿ ਦੋਵਾਂ ਦੇਸ਼ਾਂ ਦੇ ਕੋਲੇ ਸੀਮਤ ਹਥਿਆਰ ਨੇ, ਪਰ ਬਹੁਤ ਭਰੋਸੇਯੋਗ ਹਥਿਆਰ ਨੇ। ਫਰਾਂਸ ਦੇ ਕੋਲੇ ਦੋ ਸੌ ਨੱਬੇ ਨੇ ਤੇ ਯੂਕੇ ਕੋਲੇ ਦੋ ਸੌ ਪੱਚੀ ਨੇ ਹਥਿਆਰ। ਤੇ ਹੁਣ ਆਉਂਦੇ ਹਾਂ ਅਸੀਂ ਪੰਜ ਨੰਬਰ ਤੇ ਆਉਂਦਾ ਜੀ ਭਾਰਤ। ਭਾਰਤ ਦੇ ਵਿੱਚ ਜੇ ਅਸੀਂ ਟਾਈਮ ਦੀ ਗੱਲ ਕਰੀਏ ਤਾਂ ਤੀਹ ਮਿੰਟਾਂ ਤੋਂ ਲੈ ਕੇ ਕੁਝ ਘੰਟਿਆਂ ਤੱਕ ਦਾ ਟਾਈਮ ਹੈ ਜਿਹੜਾ ਲੱਗ ਸਕਦਾ ਹੈ। ਜਿਵੇਂ ਕਿ ਅਸੀਂ ਚੀਨ ਦੀ ਗੱਲ ਕੀਤੀ ਸੀ, ਉਸੇ ਤਰ੍ਹਾਂ ਭਾਰਤ ਦੀ ਜਿਹੜੀ ਪਰਮਾਣੂ ਨੀਤੀ ਹੈ ਕਿ ਪਹਿਲਾਂ ਹਥਿਆਰ ਨਹੀਂ ਚਲਾਉਣਾ, ਪਹਿਲਾਂ ਹਮਲਾ ਨਹੀਂ ਕਰਨਾ, ਪਰ ਜੇ ਭਾਰਤ ਤੇ ਕੋਈ ਹਮਲਾ ਕਰੇ ਫਿਰ ਜਵਾਬੀ ਕਾਰਵਾਈ ਦੇ ਵਿੱਚ ਪਰਮਾਣੂ ਹਥਿਆਰ ਵਰਤਿਆ ਜਾ ਸਕਦਾ ਹੈ। ਤੇ ਇਸ ਦੇ ਵਿੱਚ ਅੱਗੇ ਇਹ ਵੀ ਨੀਤੀ ਹੈ ਕਿ ਭਰੋਸੇਯੋਗ ਘੱਟੋ ਘੱਟ ਰੋਕਥਾਮ ਤੇ ਆਧਾਰਿਤ ਹੈ, ਕਿ ਇਹ ਨਹੀਂ ਹੈਗਾ ਕਿ ਅੰਨ੍ਹੇਵਾਹ ਹੀ ਹਮਲਾ ਕਰ ਦਈਏ, ਚਲਾ ਦਈਏ, ਭਰੋਸੇਯੋਗ ਘੱਟੋ ਘੱਟ ਰੋਕਥਾਮ ਤੇ ਆਧਾਰਿਤ ਹੈ। ਤੇ ਭਾਰਤ ਦੇ ਜਿਹੜੇ ਹਥਿਆਰ ਨੇ ਉਹ ਤਾਇਨਾਤੀ ਦੀ ਸਥਿਤੀ ਵਿੱਚ ਨਹੀਂ ਹੈਗੇ, ਤਾਇਨਾਤ ਨਹੀਂ ਹੈਗੇ, ਉਸ ਹਾਲਤ ਦੇ ਵਿੱਚ ਨਹੀਂ ਹੈਗੇ। ਮਿਜ਼ਾਈਲਾਂ ਨੂੰ ਸਰਗਰਮ ਕਰਨ ਦੇ ਲਈ, ਅਸੈਂਬਲ ਕਰਨ ਦੇ ਲਈ, ਰੀਫਿਊਲਿੰਗ ਦੇ ਲਈ, ਈਂਧਨ ਭਰਨ ਦੇ ਲਈ ਸਮਾਂ ਲੱਗ ਸਕਦਾ ਹੈ। ਤੇ ਅਗਨੀ ਮਿਜ਼ਾਈਲਾਂ ਅਤੇ ਪਣਡੁੱਬੀ ਆਧਾਰਿਤ ਕੇ ਫੋਰ ਮਿਜ਼ਾਈਲਾਂ ਨੂੰ ਲਾਂਚ ਹੋਣ ਦੇ ਵਿੱਚ ਸਮਾਂ ਲੱਗ ਸਕਦਾ ਹੈਗਾ। ਭਾਰਤ ਦੇ ਕਮਾਂਡ ਸਿਸਟਮ ਲਈ ਨਾਗਰਿਕ ਅਤੇ ਫੌਜੀ ਲੀਡਰਸ਼ਿਪ ਵਿੱਚ ਤਾਲਮੇਲ ਦੀ ਲੋੜ ਹੁੰਦੀ ਹੈ, ਜਿਸ ਦੇ ਵਿੱਚ ਸਮਾਂ ਵੱਧ ਵੀ ਸਕਦਾ ਹੈਗਾ। ਤੇ ਇਸ ਤੋਂ ਅੱਗੇ ਤੇ ਪਰਮਾਣੂ ਹਥਿਆਰ ਨੇ ਜਿਹੜੇ ਭਾਰਤ ਦੇ ਕੋਲੇ ਇੱਕ ਸੌ ਬਹੱਤਰ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਜ਼ਮੀਨ ਅਤੇ ਸਮੁੰਦਰ ਤੇ ਆਧਾਰਿਤ ਨੇ। ਛੇ ਨੰਬਰ ਤੇ ਆਉਂਦਾ ਜੀ pakistan. ਇਸ ਦੇ ਵਿੱਚ ਵੀ ਸਮਾਂ ਲਗਭਗ ਉਵੇਂ ਜਿਵੇਂ ਕਿ ਭਾਰਤ ਦੇ ਵਿੱਚ ਅਸੀਂ ਗੱਲ ਕੀਤੀ ਹੈ, ਤੀਹ ਮਿੰਟਾਂ ਤੋਂ ਲੈ ਕੇ ਕੁਝ ਘੰਟਿਆਂ ਤੱਕ ਦਾ ਸਮਾਂ ਹੋ ਸਕਦਾ ਹੈ ਜੇ ਪਰਮਾਣੂ ਬੰਬ ਨੂੰ ਚਲਾਉਣਾ ਹੈ, ਪਰਮਾਣੂ ਹਥਿਆਰ ਨੂੰ ਚਲਾਉਣਾ ਹੈ। pakistan ਦੀ ਜਿਹੜੀ ਪਰਮਾਣੂ ਰਣਨੀਤੀ ਹੈ ਉਹ ਭਾਰਤ ਤੇ ਕੇਂਦਰਿਤ ਹੈ। ਇਸ ਦੇ ਵਿੱਚ ਤੇਜ਼ ਜਵਾਬ ਦੇਣ ਦੀ ਜਿਹੜੀ ਸਮਰੱਥਾ ਹੈਗੀ ਹੈ, ਹਾਲਾਂਕਿ ਇਸ ਦੇ ਜਿਹੜੇ ਹਥਿਆਰ ਨੇ ਉਹ ਤਾਇਨਾਤ ਸਥਿਤੀ ਦੇ ਵਿੱਚ ਨਹੀਂ ਹੁੰਦੇ pakistan ਦੇ।
ਮਜ਼ਾਈਲਾਂ ਜਿਵੇਂ ਕਿ ਗੌਰੀ ਅਤੇ ਸਹੇ ਸ਼ਾਹੀਨ, ਇਹ ਜਿਹੜੀਆਂ ਮਜ਼ਾਈਲਾਂ ਨੇ, ਇਹਨਾਂ ਨੂੰ ਕਿਰਿਆਸ਼ੀਲ ਹੋਣ ਦੇ ਵਿੱਚ ਸਮਾਂ ਲੱਗਦਾ ਹੈ। ਫੌਜੀ ਲੀਡਰਸ਼ਿਪ ਦਾ ਕੇਂਦਰੀਕ੍ਰਿਤ ਨਿਯੰਤਰਣ ਪ੍ਰਕਿਰਿਆ ਨੂੰ ਹੋਰ ਹੌਲੀ ਕਰ ਸਕਦਾ ਹੈਗਾ। ਜੇ ਅਸੀਂ ਗੱਲ ਕਰੀਏ ਕਿ pakistan ਕੋਲੇ ਕਿੰਨੇ ਪਰਮਾਣੂ ਹਥਿਆਰ ਨੇ, ਜਿਵੇਂ ਕਿ ਪਹਿਲਾਂ ਗੱਲ ਕੀਤੀ ਸੀ ਇੱਕ ਸੌ ਸੱਤਰ ਨੇ, ਭਾਰਤ ਕੋਲੇ ਇੱਕ ਸੌ ਬਹੱਤਰ ਨੇ ਤੇ pakistan ਕੋਲੇ ਇੱਕ ਸੌ ਸੱਤਰ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਜ਼ਮੀਨੀ ਹਥਿਆਰ ਨੇਗੇ। ਤੇ ਸੱਤ ਨੰਬਰ ਤੇ ਆਉਂਦਾ ਜੀ Israel. ਸਮਾਂ ਜਿਹੜਾ ਉਹ ਸੰਭਵ ਤੌਰ ਤੇ ਤੀਹ ਮਿੰਟਾਂ ਤੋਂ ਲੈ ਕੇ ਕੁਝ ਘੰਟਿਆਂ ਤੱਕ ਦਾ ਹੋ ਸਕਦਾ ਹੈ। ਠੀਕ ਹੈ ਜੀ। ਤੇ ਜਿਹੜਾ Israel ਦੇਸ਼ ਹੈ, ਉਹ ਅਧਿਕਾਰਤ ਤੌਰ ਤੇ ਆਪਣੀ ਪਰਮਾਣੂ ਸਮਰੱਥਾ ਨੂੰ ਸਵੀਕਾਰ ਨਹੀਂ ਕਰਦਾ, ਪਰ ਇਸ ਕੋਲੇ ਵੀ ਨੱਬੇ ਤੋਂ ਲੈ ਕੇ ਦੋ ਸੌ ਤੱਕ ਦੇ ਹਥਿਆਰ ਹੋਣ ਦਾ ਅਨੁਮਾਨ ਹੈ। ਇਹ ਜਿਹੜੇ ਹਥਿਆਰ ਨੇ ਸ਼ਾਇਦ ਹੀ ਤਾਇਨਾਤੀ ਦੀ ਸਥਿਤੀ ਦੇ ਵਿੱਚ ਹੋਣ, ਕਿਰਿਆਸ਼ੀਲ ਹੋਣ ਦੇ ਲਈ ਸਮਾਂ ਲੱਗ ਸਕਦਾ ਹੈ। ਜੇਰੀਕੋ ਮਜ਼ਾਈਲਾਂ ਨੇ ਜਿਹੜੀਆਂ ਉਹ ਤੇ ਇੱਕ ਹਵਾਈ ਬੰਬਾਂ ਦੀ ਜਿਹੜੀ ਵਰਤੋਂ ਹੈ ਉਹ ਜਲਦੀ ਕੀਤੀ ਜਾ ਸਕਦੀ ਹੈਗੀ, ਪਰ ਇਹ ਪ੍ਰਕਿਰਿਆ ਗੁਪਤ ਹੈ। ਤਾਇਨਾਤੀ ਦੀ ਜੇ ਅਸੀਂ ਗੱਲ ਕਰੀਏ ਤਾਂ ਹਥਿਆਰਾਂ ਦੀ ਸਥਿਤੀ ਅਤੇ ਲਾਂਚ ਪ੍ਰਕਿਰਿਆ ਬਹੁਤ ਗੁਪਤ ਰੱਖੀ ਜਾਂਦੀ ਹੈਗੀ। ਤੇ ਅੱਗੇ ਅਸੀਂ ਦੇਖ ਰਹੇ ਹਾਂਗੇ ਅੱਠ ਨੰਬਰ ਤੇ ਉੱਤਰੀ ਕੋਰੀਆ। ਸਮਾਂ ਇੱਕ ਘੰਟੇ ਤੋਂ ਵੱਧ ਹੀ ਲੱਗ ਸਕਦਾ ਹੈ। ਉੱਤਰੀ ਕੋਰੀਆ ਦੀ ਜਿਹੜੀ ਪਰਮਾਣੂ ਸਮਰੱਥਾ ਹੈ ਉਹ ਸੀਮਤ ਹੈ, ਲਿਮਟਿਡ ਹੈ, ਪਰ ਵੱਧ ਰਹੀ ਹੈ ਹੌਲੀ ਹੌਲੀ। ਮਜ਼ਾਈਲਾਂ ਨੂੰ ਈਂਧਣ ਦੇਣ, ਬਾਲਣ ਦੇਣ ਤੇ ਉਹਨਾਂ ਨੂੰ ਲਾਂਚ ਕਰਨ ਦੇ ਲਈ, ਤਿਆਰ ਕਰਨ ਦੇ ਲਈ ਸਮਾਂ ਲੱਗਦਾ ਹੈਗਾ। ਜਿਹੜੇ ਕਿਮ ਜੋਂਗ ਉਨ ਨੇ, ਉਹਨਾਂ ਦਾ ਕੇਂਦਰੀਕ੍ਰਿਤ ਕੰਟਰੋਲ ਪ੍ਰਕਿਰਿਆ ਨੂੰ ਗੁੰਝਲਦਾਰ ਬਣਾ ਸਕਦਾ ਹੈਗਾ। ਉੱਤਰੀ ਕੋਰੀਆ ਦੀਆਂ ਜਿਹੜੀਆਂ ਮਜ਼ਾਈਲਾਂ ਨੇ ਤੇਜ਼ੀ ਦੇ ਨਾਲ ਲਾਂਚ ਕੀਤੀਆਂ ਜਾ ਸਕਦੀਆਂ ਨੇ, ਪਰ ਤਕਨੀਕੀ ਭਰੋਸੇਯੋਗਤਾ ਇੱਕ ਚੁਣੌਤੀ ਬਣੀ ਹੋਈ ਹੈਗੀ। ਹੁਣ ਆਉਂਦੇ ਹਾਂ ਜੀ ਆਪਾਂ ਨੌ ਨੰਬਰ ਤੇ। ਤੇ ਜੇ ਆਪਾਂ ਤਾਇਨਾਤੀ ਦੀ ਗੱਲ ਕਰੀਏ ਉੱਤਰੀ ਕੋਰੀਆ ਦੀ, ਲਗਭਗ ਪੰਜਾਹ ਹਥਿਆਰ ਨੇ, ਮੁੱਖ ਤੌਰ ਤੇ ਜ਼ਮੀਨੀ ਆਧਾਰਿਤ ਨੇਗੇ। ਨੌ ਨੰਬਰ ਤੇ ਆਉਂਦਾ ਜੀ ਈਰਾਨ। ਹਫ਼ਤਿਆਂ ਤੋਂ ਲੈ ਕੇ ਮਹੀਨਿਆਂ ਤੱਕ ਦਾ ਸਮਾਂ ਲੱਗ ਸਕਦਾ ਹੈ। ਤੇ ਜਾਣਕਾਰੀ ਦੇ ਮੁਤਾਬਕ ਈਰਾਨ ਕੋਲੇ ਅਜੇ ਤੱਕ ਆਪਣਾ ਕੋਈ ਪਰਮਾਣੂ ਹਥਿਆਰ ਨਹੀਂ ਹੈਗਾ, ਪਰ ਇਸ ਦੀ ਜਿਹੜੀ ਯੂਰੇਨੀਅਮ ਸੰਸ਼ੋਧਨ ਸਮਰੱਥਾ ਹੈ ਇਸ ਨੂੰ ਹਥਿਆਰ ਵਿਕਸਿਤ ਕਰਨ ਦੇ ਨੇੜੇ ਲੈ ਕੇ ਆਉਂਦੀ ਹੈ। ਜਨਵਰੀ ਦੋ ਹਜ਼ਾਰ ਚੌਵੀ ਤੱਕ ਈਰਾਨ ਨੂੰ ਹਥਿਆਰ ਲਈ ਕਾਫੀ ਯੂਰੇਨੀਅਮ ਅਮੀਰ ਕਰਨ ਦੇ ਵਿੱਚ ਲਗਭਗ ਇੱਕ ਹਫ਼ਤਾ ਲੱਗ ਸਕਦਾ ਹੈਗਾ। ਜ਼ਿਆਦਾ ਜ਼ਰੂਰੀ ਹੈ। ਤਾਇਨਾਤ ਕਰਨ ਤੇ ਲਾਂਚ ਕਰਨ ਦੇ ਵਿੱਚ ਹੋਰ ਵੀ ਵਾਧੂ ਸਮਾਂ ਲੱਗ ਸਕਦਾ ਹੈ। ਤਾਇਨਾਤੀ ਦੀ ਜੇ ਅਸੀਂ ਗੱਲ ਕਰੀਏ, ਕੋਈ ਪਰਮਾਣੂ ਹਥਿਆਰ ਨਹੀਂ ਹੈਗਾ, ਪਰ ਸੰਸ਼ੋਧਨ ਸਮਰੱਥਾ ਮੌਜੂਦ ਹੈ। ਇਸ ਤੋਂ ਅੱਗੇ ਅਸੀਂ ਦੇਖ ਰਹੇ ਹਾਂ ਕਿ ਸਮੇਂ ਨੂੰ ਪ੍ਰਭਾਵਿਤ ਕਰਨ ਵਾਲੇ ਜਿਹੜੇ ਮੁੱਖ ਕਾਰਕ ਨੇ, ਨੰਬਰ ਇੱਕ ਤੇ ਅਸੀਂ ਕਹਿ ਸਕਦੇ ਹਾਂ ਤਾਇਨਾਤੀ ਦੀ ਸਥਿਤੀ। ਹਮੇਸ਼ਾ ਤਾਇਨਾਤ ਹਥਿਆਰ ਨੇ, ਜਿਵੇਂ ਕਿ ਅਮਰੀਕਾ ਕੋਲੇ ਅਤੇ ਰੂਸ ਕੋਲੇ ਜਿਹੜੇ ਹਮੇਸ਼ਾ ਤਾਇਨਾਤ ਰਹਿੰਦੇ ਨੇ, ਉਹਨਾਂ ਨੂੰ ਜਲਦੀ ਸਰਗਰਮ ਕੀਤਾ ਜਾ ਸਕਦਾ। ਜਦੋਂ ਕਿ ਗੈਰ ਤਾਇਨਾਤ ਹਥਿਆਰਾਂ ਦੀ ਜੇ ਅਸੀਂ ਗੱਲ ਕਰੀਏ, ਜਿਵੇਂ ਕਿ ਭਾਰਤ pakistan ਦੀ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਅਸੈਂਬਲ ਕਰਨ ਦੀ ਲੋੜ ਹੁੰਦੀ ਹੈਗੀ, ਤਾਂ ਫਿਰ ਇਹ ਵੀ ਇੱਕ ਕਾਰਨ ਹੈ ਕਿ ਇੱਥੇ ਸਮਾਂ ਜ਼ਿਆਦਾ ਲੱਗਦਾ ਹੈ, ਅਮਰੀਕਾ ਅਤੇ ਰੂਸ ਦੇ ਵਿੱਚ ਘੱਟ ਲੱਗਦਾ, ਤਾਇਨਾਤੀ ਦੀ ਸਥਿਤੀ ਵਿੱਚ ਹੁੰਦੇ ਨੇ। ਅੱਗੇ ਮੁੱਖ ਇੱਕ ਕਾਰਕ ਹੋ ਸਕਦਾ ਕਮਾਂਡ ਸਿਸਟਮ, ਕੇਂਦਰੀਕ੍ਰਿਤ ਨਿਯੰਤਰਣ, ਜਿਵੇਂ ਕਿ ਉੱਤਰੀ ਕੋਰੀਆ, ਇਹ ਪ੍ਰਕਿਰਿਆ ਨੂੰ ਹੌਲੀ ਕਰ ਸਕਦਾ, ਜਦੋਂ ਕਿ ਵਿਕੇਂਦਰੀਕ੍ਰਿਤ ਪ੍ਰਣਾਲੀਆਂ ਨੇ, ਜਿਵੇਂ ਕਿ ਅਮਰੀਕਾ, ਉੱਥੇ ਤੇਜ਼ ਨੇਗੀਆਂ। ਅਤੇ ਅੱਗੇ ਜਿਹੜਾ ਕਾਰਕ ਹੈ ਉਹ ਤਕਨੀਕੀ ਸਮਰੱਥਾ ਹੈ। ਉੱਨਤ ਮਿਜ਼ਾਈਲਾਂ ਅਤੇ ਸਵੈ ਚਾਲਿਤ ਪ੍ਰਣਾਲੀਆਂ ਨੇ ਜਿਹੜੀਆਂ ਟਰਨ ਅਡਾਊਨ ਅਰਾਊਂਡ ਸਮਾਂ ਘਟਾਉਂਦੀਆਂ ਨੇ, ਜਦੋਂ ਕਿ ਪੁਰਾਣੀ ਜਿਹੜੀ ਤਕਨਾਲੋਜੀ ਹੈ ਇਸ ਨੂੰ ਵਧਾਉਂਦੀ ਹੈ, ਵੱਧ ਸਮਾਂ ਲੱਗਦਾ ਹੈ। ਅੱਗੇ ਰਣਨੀਤੀ, ਲਾਂਚ ਔਨ ਚੇਤਾਵਨੀ ਨੀਤੀ ਵਾਲੇ ਜਿਹੜੇ ਦੇਸ਼ ਨੇ, ਜਿਵੇਂ ਕਿ ਅਮਰੀਕਾ ਅਤੇ ਰੂਸ ਦੀ ਅਸੀਂ ਗੱਲ ਕੀਤੀ ਹੈ, ਜਲਦੀ ਜਵਾਬ ਦਿੰਦੇ ਨੇ, ਜਲਦੀ ਕਾਰਵਾਈ ਕਰਦੇ ਨੇ, ਜਦੋਂ ਕਿ ਪਹਿਲਾਂ ਵਰਤੋਂ ਨਾ ਕਰੋ, ਜਿਵੇਂ ਕਿ ਭਾਰਤ ਦੀ ਅਸੀਂ ਗੱਲ ਕੀਤੀ ਹੈ ਕਿ ਜੇ ਕੋਈ ਸਾਡੇ 'ਤੇ ਭਾਰਤ 'ਤੇ ਹਮਲਾ ਕਰਦਾ ਤਾਂ ਹੀ ਭਾਰਤ ਪਰਮਾਣੂ ਹਥਿਆਰ ਦੀ ਵਰਤੋਂ ਕਰੂ, ਪਹਿਲਾਂ ਨਹੀਂ ਕਰੂ। ਇਸ ਨੀਤੀ ਵਾਲੇ ਜਿਹੜੇ ਦੇਸ਼ ਨੇਗੇ, ਜਿਵੇਂ ਭਾਰਤ, ਚੀਨ, ਇਹ ਸਾਵਧਾਨੀ ਦੇ ਨਾਲ ਇਸ ਹਥਿਆਰ ਨੂੰ ਵਰਤਣ ਦੇ ਵਿੱਚ ਭਰੋਸਾ ਕਰਦੇ ਨੇਗੇ। ਇਹ ਮੁੱਖ ਕਾਰਕ ਨੇ ਜਿਹੜੇ ਕਿ ਸਮੇਂ ਨੂੰ ਪ੍ਰਭਾਵਿਤ ਕਰਦੇ ਨੇ। ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਭਾਰਤ ਅਤੇ pakistan ਦੇ ਵਿੱਚ ਜਿਹੜੇ ਕਿ ਇੱਕ ਦੂਜੇ ਦੇ ਸਭ ਤੋਂ ਨੇੜੇ ਨੇਗੇ, ਭੂ ਰਾਜਨੀਤਿਕ ਵਿਰੋਧੀ ਨੇ, ਦੋਵਾਂ ਕੋਲੇ ਰੱਖਿਆਤਮਕ ਪਰਮਾਣੂ ਰਣਨੀਤੀਆਂ ਨੇ। ਭਾਰਤ ਦੀ ਪਹਿਲਾਂ ਵਰਤੋਂ ਨਾ ਕਰਨ ਵਾਲੀ ਨੀਤੀ ਹੈ, pakistan ਦੀ ਤੇਜ਼ ਪ੍ਰਕਿਰਿਆ ਰਣਨੀਤੀ ਦੇ ਕਾਰਨ ਦੋਵਾਂ ਦੇਸ਼ਾਂ ਦੇ ਵਿੱਚ ਤਾਇਨਾਤ ਥਾਵਾਂ 'ਤੇ ਹਥਿਆਰ ਨਹੀਂ ਰੱਖੇ ਜਾਂਦੇ, ਤਾਇਨਾਤੀ ਦੀ ਸਥਿਤੀ ਵਿੱਚ ਹਥਿਆਰ ਨਹੀਂ ਹੁੰਦੇ। ਅੱਗੇ ਅਸੀਂ ਦੇਖ ਰਹੇ ਹਾਂ ਕਿ ਕਿਰਿਆਸ਼ੀਲ ਹੋਣ ਦੇ ਵਿੱਚ ਲੱਗਣ ਵਾਲਾ ਜਿਹੜਾ ਸਮਾਂ ਤੀਹ ਮਿੰਟ ਤੋਂ ਲੈ ਕੇ ਕੁਝ ਘੰਟਿਆਂ ਤੱਕ ਦਾ ਹੋ ਸਕਦਾ ਹੈ। ਖੇਤਰੀ ਤਣਾਅ ਘਟਾਉਣ ਦੇ ਵਿੱਚ ਇਹ ਮਦਦ ਕਰਦਾ ਹੈਗਾ ਜਿਹੜਾ ਇਹ ਸਮਾਂ, ਕਿਉਂਕਿ ਇਹ ਜਲਦੀ ਫੈਸਲਾ ਲੈਣ ਦੀ ਸੰਭਾਵਨਾ ਨੂੰ ਘਟਾਉਂਦਾ ਹੈ। ਦੋਵਾਂ ਦੇਸ਼ਾਂ, ਜਿਵੇਂ ਕਿ ਭਾਰਤ ਦੀ ਅਗਨੀ ਬੀ ਐਂਡ pakistan ਦੀ ਸ਼ਹੀਨ ਥਰਡ ਦੀਆਂ ਜਿਹੜੀਆਂ ਵੱਧਦੀਆਂ ਮਿਜ਼ਾਈਲਾਂ ਸਮਰੱਥਾਵਾਂ ਨੇ, ਭਵਿੱਖ ਵਿੱਚ ਸਰਗਰਮ ਸਮਾਂ ਘਟਾ ਸਕਦੀਆਂ ਨੇ। ਅਤੇ ਕੀ ਜੋਖਮ ਹੋ ਸਕਦੇ ਨੇ, ਕੀ ਚੁਣੌਤੀਆਂ ਹੋ ਸਕਦੀਆਂ ਨੇ? ਪਰਮਾਣੂ ਹਥਿਆਰ ਦੀ ਅਸੀਂ ਗੱਲ ਕਰ ਰਹੇ ਹਾਂਗੇ। ਅਤੇ ਤੇਜ਼ ਐਕਟੀਵੇਸ਼ਨ ਸਿਸਟਮ ਹੈ, ਜਿਵੇਂ ਕਿ ਅਮਰੀਕਾ ਦੇ ਵਿੱਚ ਅਤੇ ਰੂਸ ਦੇ ਵਿੱਚ ਹੈ। ਜੇ ਕੋਈ ਗਲਤ ਖੂਫੀਆ ਜਾਣਕਾਰੀ ਹੋਵੇ, ਉਸ ਆਧਾਰ 'ਤੇ ਹਮਲੇ ਦੇ ਜੋਖਮ ਨੂੰ ਵਧਾਉਂਦੇ ਨੇਗੇ। ਜਲਦਬਾਜ਼ੀ ਦੇ ਵਿੱਚ ਕਈ ਵਾਰੀ ਫੈਸਲੇ ਗਲਤ ਹੋ ਜਾਂਦੇ ਨੇ, ਸਰਬਨਾਸ਼ ਹੋ ਸਕਦਾ ਹੈ, ਵਿਨਾਸ਼ ਹੋ ਸਕਦਾ ਹੈ। ਇਹ ਮਾੜਾ ਫੈਸਲਾ ਹੈ, ਤੇਜ਼ੀ ਦੇ ਵਿੱਚ ਲਿਆ ਗਿਆ ਫੈਸਲਾ ਮਾੜਾ ਹੋ ਸਕਦਾ ਹੈ। ਇਹ ਚੁਣੌਤੀ ਹੈ, ਜੋਖਮ ਹੈ। ਅਤੇ ਸਾਈਬਰ ਹਮਲੇ ਅਗਲਾ ਅਸੀਂ ਕਹਿ ਸਕਦੇ ਹਾਂਗੇ ਜਿਹੜੀ ਚੁਣੌਤੀ ਹੈ, ਕਮਾਂਡ ਐਂਡ ਕੰਟਰੋਲ ਸਿਸਟਮ 'ਤੇ ਸਾਈਬਰ ਹਮਲੇ ਲਾਂਚ ਐਕਟੀਵੇਸ਼ਨ ਪ੍ਰਕਿਰਿਆ ਨੂੰ ਵਿਘਨ ਵਿੱਚ ਪਾ ਸਕਦੇ ਨੇ ਜਾਂ ਫਿਰ ਤੇਜ਼ ਕਰ ਸਕਦੇ ਨੇਗੇ। ਅਤੇ ਅੱਗੇ ਪ੍ਰਸਾਰ, ਈਰਾਨ ਵਰਗੇ ਦੇਸ਼ਾਂ ਦੀਆਂ ਵਧਦੀਆਂ ਸਮਰੱਥਾਵਾਂ ਵਿਸ਼ਵ ਸਥਿਰਤਾ ਦੇ ਲਈ ਖਤਰਾ ਪੈਦਾ ਕਰ ਸਕਦੀਆਂ ਨੇ। ਅਤੇ ਜੇ ਅਸੀਂ ਆਪਣੇ ਵਿਚਾਰਾਂ ਦੀ ਗੱਲ ਕਰੀਏ ਤਾਂ ਜਿਹੜੇ ਇਹ ਪਰਮਾਣੂ ਹਥਿਆਰ ਨੇ, ਪਰਮਾਣੂ ਬੰਬ ਨੇ ਜਾਂ ਹੋਰ ਜਿਹੜੇ ਵੀ ਘਾਤਕ, ਮਾਰੂ, ਭਿਆਨਕ, ਖਤਰਨਾਕ ਜਿਹੜੇ ਦੁਨੀਆ ਦੇ ਵਿੱਚ ਹਥਿਆਰ ਬਣੇ ਹੋਏ ਨੇ, ਜਿਵੇਂ ਕਿ ਪਰਮਾਣੂ ਬੰਬ ਦੀ ਅਸੀਂ ਗੱਲ ਕਰ ਰਹੇ ਹਾਂ, ਅਤੇ ਜੇ ਇਹ ਹਥਿਆਰ ਦੁਨੀਆ ਦੇ ਵਿੱਚ ਨਾ ਹੀ ਹੋਣ ਕਿਸੇ ਦੇਸ਼ ਕੋਲੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਖਤਰਾ ਬਣਿਆ ਰਹਿੰਦਾ ਹੈ। ਜੇ ਹੈਗੇ ਨੇ ਤਾਂ ਕਦੇ ਨਾ ਕਦੇ ਚੱਲ ਵੀ ਸਕਦੇ ਨੇ, ਸਰਬਨਾਸ਼ ਕਰ ਸਕਦੇ ਨੇ, ਵਿਨਾਸ਼ ਕਰ ਸਕਦੇ ਨੇ। ਅਤੇ ਮੈਂ ਤਾਂ ਇੱਥੋਂ ਤੱਕ ਵੀ ਸੋਚਦਾ ਕਿ ਜੇ ਸਾਰੇ ਦੇਸ਼ ਇਕੱਠੇ ਹੋ ਕੇ, ਰਲ ਕੇ ਇੱਕ ਸਮਝੌਤਾ ਕਰ ਲੈਣ, ਸੰਧੀ ਕਰ ਲੈਣ, ਸਾਰੇ ਹੀ ਇਹਨਾਂ ਹਥਿਆਰਾਂ ਨੂੰ ਨਸ਼ਟ ਕਰ ਦੇਣ। ਗੱਲ ਕਰ ਰਹੇ ਹਾਂ ਅਸੀਂ ਸਾਰੇ ਦੇਸ਼ਾਂ ਦੀ, ਜੇ ਸਾਰੇ ਹੀ ਨਸ਼ਟ ਕਰ ਦੇਣ ਤਾਂ ਚੰਗੀ ਗੱਲ ਹੈ, ਡਰ ਨਹੀਂ ਰਹੂਗਾ, ਖਤਰਾ ਨਹੀਂ ਰਹੂਗਾ। ਹੁਣ ਹਥਿਆਰ ਜਿਹੜੇ ਵੱਧ ਰਹੇ ਨੇ ਉਹ ਇਸ ਕਰਕੇ ਵੱਧ ਰਹੇ ਨੇ, ਜਿੱਦ ਲੱਗੀ ਹੋਈ ਹੈ, ਜਿਵੇਂ ਕੰਪੀਟੀਸ਼ਨ ਹੁੰਦਾ, ਇੱਕ ਦੂਜੇ ਤੋਂ ਵੱਧ ਕੇ ਹਥਿਆਰ ਬਣਾ ਰਹੇ ਨੇ, ਰੱਖ ਰਹੇ ਨੇ, ਇੱਕ ਦੂਜੇ ਤੋਂ ਵੱਧ ਸ਼ਕਤੀਸ਼ਾਲੀ ਹੋਣ ਦੀ ਕੋਸ਼ਿਸ਼ ਜਾਰੀ ਹੈ। ਅਤੇ ਫਿਰ ਬੈਰ ਵਿਰੋਧ ਵੀ ਹੈਗਾ, ਲੜਾਈ ਝਗੜਾ ਵੀ ਹੁੰਦਾ, ਜਿਵੇਂ ਕਿ ਹੁਣ ਭਾਰਤ pakistan ਦੇ ਵਿੱਚ ਹੋਇਆ ਸੀ। ਕਦੇ ਵੀ ਕੁਛ ਵੀ ਹੋ ਸਕਦਾ ਹੈ। ਜੇ ਹਥਿਆਰ ਹੈਗੇ ਨੇ ਤਾਂ ਚੱਲ ਵੀ ਸਕਦੇ ਨੇ, ਵਿਨਾਸ਼ ਹੋ ਸਕਦਾ, ਪਰ ਜੇ ਕਿਸੇ ਕੋਲੇ ਵੀ ਨਹੀਂ ਹੋਣਗੇ ਤਾਂ ਫਿਰ ਖਤਰਾ ਘੱਟ ਹੁੰਦਾ, ਜੋਖਮ ਘੱਟ ਹੁੰਦਾ। ਅਤੇ ਹਾਲਾਂਕਿ ਇਸ ਵੀਡੀਓ ਨੂੰ ਹੋਰ ਵੀ ਬਹੁਤ ਲੰਮਾ ਕੀਤਾ ਜਾ ਸਕਦਾ ਹੈ, ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਨੀ ਸੀ। ਜੇ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦਾ ਜੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।